ਕਰੀਏ। ਪਾਵਨ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਸਾਹਿਬ ਬਖਸ਼ੀ ਗੁਰਫਤਿਹ ਪ੍ਰਵਾਨ ਕਰੋ, ਬਖਸ਼ੋ ਅਸੀਸ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਾਵਨ ਸ਼ਲੋਕ ਅੰਦਰ ਇੱਕ ਅਹਿਸਾਸ ਇਹ ਕਰਵਾਇਆ, ਤੂੰ ਕੀ ਕਰਨ ਦੇ ਲਈ ਸੰਸਾਰ ਵਿੱਚ ਆਇਆ, ਤੇ ਜੋ ਕਰਨ ਦੇ ਲਈ ਸੰਸਾਰ ਵਿੱਚ ਆਇਆ ਤੂੰ ਉਹ ਕੀਤਾ ਵੀ ਨਹੀਂ ਹੈ। ਉਹ ਨਾ ਕਰਨ ਦਾ ਕਾਰਨ ਕੀ ਹੈ, ਉਸ ਕਾਰਨ ਨੂੰ ਵੀ ਬਿਆਨ ਕੀਤਾ। ਔਰ ਇਹ ਕਾਰਜ ਜੇ ਕਰ ਲੈਂਦਾ ਤਾਂ ਤੈਨੂੰ ਲਾਭ ਕੀ ਹੋਣਾ ਸੀ, ਉਹਦੇ ਬਾਰੇ ਵੀ ਪਾਤਸ਼ਾਹ ਨੇ ਸ਼ਲੋਕ ਵਿੱਚ ਸਾਨੂੰ ਬਖਸ਼ਿਸ਼ ਕੀਤੀ ਹੈ। ਹੁਣ ਤਿੰਨ ਸਿਧਾਂਤ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਨੇ: ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਹੁਣ ਤਿੰਨ ਗੱਲਾਂ ਨੇ ਇਹਦੇ ਵਿੱਚ। ਇੱਕ, ਕਿਰਤੀ ਹੋਣਾ ਚਾਹੀਦਾ ਗੁਰੂ ਨਾਨਕ ਦੇ ਘਰ ਦਾ ਸਿੱਖ। ਦੂਜਾ, ਗੁਰੂ ਨਾਨਕ ਦੇ ਘਰ ਦਾ ਸਿੱਖ ਜਿਹੜਾ ਹੈ ਉਹ ਸਰਵ ਕਰਨ ਦੀ ਭਾਵਨਾ ਰੱਖੇ, ਵੰਡ ਕੇ ਛਕਣ ਦੀ ਭਾਵਨਾ ਜੀਵਨ ਵਿੱਚ ਲੈ ਕੇ ਆਏ। ਤੀਜਾ ਜਿਹੜਾ ਪੱਖ ਹੈ ਉਹ ਹੈ ਨਾਮ ਜਪੋ ਦਾ, ਜਿਹਦੇ ਵਿੱਚ ਸਿਫਤ ਸਲਾਹ ਉਸ ਅਕਾਲ ਦੀ ਹੁੰਦੀ ਹੈ, ਜਿਹਦੇ ਵਿੱਚ ਵਡਿਆਈ ਦੀ ਗੱਲ ਹੈ, ਜਿਹਦੇ ਵਿੱਚ ਭਗਤੀ ਦੇ ਮਾਰਗ ਦੀ ਗੱਲ ਹੈ, ਜਿਹਦੇ ਵਿੱਚ ਸੱਚੇ ਮਾਰਗ ਦੀ ਗੱਲ ਹੈ, ਜਿਹਦੇ ਵਿੱਚ ਅਵਕਟ ਘਾਟੀ ਦੀ ਗੱਲ ਹੈ, ਜਿਹਦੇ ਵਿੱਚ ਉਸ ਮਾਰਗ ਦੀ ਗੱਲ ਹੈ ਜਿਸ ਮਾਰਗ ਤੇ ਚੱਲ ਕੇ ਸੰਸਾਰ ਦੇ ਬੂਹੇ ਵਿੱਚ, ਨਿਰੰਕਾਰ ਦੇ ਘਰ ਵਿੱਚ ਵਡਿਆਈ ਪ੍ਰਾਪਤ ਹੁੰਦੀ ਹੈ। ਹੁਣ ਤਿੰਨੋਂ ਕਰਮ ਜਿਹੜੇ ਨੇ, ਜੇ ਸਾਡੇ ਜੀਵਨ ਵਿੱਚ ਨੇ ਤਾਂ ਸੱਚ ਹੈ, ਅਸੀਂ ਪ੍ਰਵਾਨ ਹਾਂ। ਜੇ ਨਹੀਂ ਹੈ ਤਾਂ ਅਸੀਂ ਪ੍ਰਵਾਨ ਨਹੀਂ ਹਾਂ। ਜੇ ਤਿੰਨਾਂ ਵਿੱਚੋਂ ਇੱਕ ਵੀ ਮਾਈਨਸ ਹੈ, ਜੇ ਤਿੰਨਾਂ ਵਿੱਚੋਂ ਇੱਕ ਵੀ ਨਹੀਂ ਹੈ ਤਾਂ ਫਿਰ ਵੀ ਪ੍ਰਵਾਨ ਨਹੀਂ ਆ। ਹੁਣ ਪਹਿਲਾ ਸਿਧਾਂਤ ਹੈ ਕਿਰਤ ਕਰੋ, ਇਹ ਸਾਡਾ ਕਰਮ ਹੈ। ਦੂਜਾ ਸਿਧਾਂਤ ਹੈ ਵੰਡ ਛਕੋ, ਇਹ ਸਾਡਾ ਕਰਮ ਹੈ। ਤੀਜੇ ਨੰਬਰ ਤੇ ਨਾਮ ਜਪੋ, ਇਹ ਸਾਡਾ ਕਰਮ ਹੈ। ਹੁਣ ਇਹ ਤਿੰਨੋਂ ਕਰਮ ਗੁਰੂ ਨਾਨਕ ਦੇ ਘਰ ਨੇ ਸਾਨੂੰ ਕਰਨ ਦੇ ਲਈ ਪ੍ਰੇਰਿਆ ਹੈ। ਬੜੇ ਪ੍ਰੇਮ ਨਾਲ ਕਿਹਾ ਆ, ਅਨਦਿਨ ਸੁਕ੍ਰਿਤ ਕਰੀਐ। ਸਾਹਿਬ ਨੇ ਬੜੇ ਪਿਆਰ ਨਾਲ ਕਿਹਾ, ਭੈ ਕੇ ਚਰਨ ਕਰ ਭਾਵ ਕੇ, ਹੱਥ ਜਿਹੜੇ ਨੇ ਕਰ ਭਾਵ ਕੇ, ਭਾਵਨਾ ਵਾਲੇ ਹੋਣੇ ਚਾਹੀਦੇ ਨੇ। ਜਿੱਥੇ ਕਿਹਾ ਅਨਦਿਨ ਸੁਕ੍ਰਿਤ ਕਰੀਐ, ਜਿੱਥੇ ਕਿਹਾ ਭੈ ਕੇ ਚਰਨ ਕਰ ਭਾਵ ਕੇ, ਕਰ ਹੱਥ ਜਿਹੜੇ ਨੇ ਉਹ ਭਾਵਨਾ ਵਾਲੇ ਹੋਣੇ ਚਾਹੀਦੇ ਨੇ। ਇਹ ਹੱਥਾਂ ਦਾ ਕੰਮ ਹੈ।
ਤੇ ਬੰਦਿਆ, ਤੇਰੇ ਨਿੱਜ ਦਾ ਕਰਮ ਇਹ ਹੈ, ਤੂੰ ਕਿਰਤ ਕਰ। ਤੀਜਾ ਕਰਮ ਜਿਹੜਾ ਨਾਮ ਜਪੋ ਦਾ, ਉਹਦੇ ਪਰਥਾਏ ਬਾਣੀ ਨੇ ਬਾਰ-ਬਾਰ ਕਿਹਾ, ਭਜ ਮਨ ਮੇਰੇ ਏਕੋ ਨਾਮ, ਜੀ ਤੇਰੇ ਕੈ ਆਵੇ ਕਾਮ। ਹੁਣ ਇਹ ਤਿੰਨ ਕਰਮ ਨੇ, ਹਰ ਹਰ ਨਾਮ ਜਪੋ ਨਿਤ ਪ੍ਰਾਨੀ, ਨਾਮ ਬਿਹੂਣ ਧ੍ਰਿਗ ਦੇਹ ਬਿਗਾਨੀ। ਸਾਹਿਬ ਨੇ ਕਿੰਨੀ ਵਾਰੀ ਇਹ ਬਚਨ ਕੀਤੇ, ਸਾਡੀ ਝੋਲੀ ਪਾਏ ਵੀ ਓ ਬੰਦਿਆ, ਨਾਮ ਜਪੋ ਮੇਰੇ ਸਾਜਨ ਸੈਣਾ। ਸਾਹਿਬ ਨੇ ਬਾਰ-ਬਾਰ ਕਿਹਾ, ਹਰ ਕਾ ਨਾਮ ਨਾ ਜਪਸ ਗਾਵਾਰਾ, ਕਿਆ ਸੋਚੈ ਬਾਰੰਬਾਰਾ। ਕਿੰਨੀ ਵਾਰ ਇਸ ਮਨ ਨੂੰ ਸੁਚੇਤ ਕੀਤਾ ਗਿਆ ਵੀ ਤੂੰ ਨਾਮ ਜਪ। ਹੁਣ ਤਿੰਨਾਂ ਕਰਮਾਂ ਦਾ ਆਪਾਂ ਜ਼ਿਕਰ ਕੀਤਾ। ਪਹਿਲੇ ਨੰਬਰ ਤੇ ਕਿਰਤ ਅਸੀਂ ਕਰਨੀ ਸੀ ਸੰਸਾਰ ਵਿੱਚ ਆ ਕੇ। ਗੁਰਦੇਵ ਨੇ ਕਿਹਾ, ਇਹਦੇ ਤੋਂ ਤੂੰ ਬਣ ਜਾਓਗੇ। ਤੇ ਮੈਂ ਇਹ ਬੇਨਤੀ ਕਰਾਂ, ਕਿਰਤ ਕਿਹਨੂੰ ਕਿਹਾ ਜਾਂਦਾ ਹੈ? ਜਿਸ ਕਿਰਤ ਵਿੱਚੋਂ ਕਰਤੇ ਦੇ ਦੀਦਾਰ ਹੋਣ, ਉਹਨੂੰ ਕਿਰਤ ਕਿਹਾ ਜਾਂਦਾ ਹੈ। ਜਿਹਦੇ ਵਿੱਚੋਂ, ਜਿਹਦੀ ਤੂੰ ਇਬਾਦਤ ਕਰ ਰਿਹਾ ਆ, ਉਹਦੇ ਦਰਸ਼ਨ ਦੀਆਂ ਝਲਕਾਂ ਤੈਨੂੰ ਤੇ ਸਾਹਮਣੇ ਵਾਲੇ ਨੂੰ ਝਲਕਾਂ ਪੈਣ, ਮਾਲਕ ਨੇ ਕਿਹਾ ਉਹਨੂੰ ਕਿਰਤ ਕਹਿੰਦੇ ਨੇ। ਹੁਣ ਕਿਰਤ ਦੇ ਪਰਥਾਏ ਇੱਕ ਨਹੀਂ ਅਨੇਕਾਂ ਉਦਾਹਰਨਾਂ ਸਾਨੂੰ ਇਤਿਹਾਸ ਦੇ ਵਿੱਚੋਂ ਮਿਲਦੀਆਂ ਨੇ। ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ ਉਹ ਪ੍ਰੇਮੀ ਸਿੱਖ, ਗੁਰੂ ਨਾਨਕ ਦੇ ਘਰ ਦਾ ਉਹ ਬੜਾ ਪਿਆਰ ਵਾਲਾ ਸਿੱਖ, ਜਿਹਨੇ ਗੁਰੂ ਨਾਨਕ ਦੀ ਅਸਲ ਸਿੱਖੀ ਨੂੰ ਕਮਾਇਆ ਆ। ਕਿਵੇਂ? ਜੇ ਕਿਰਤ ਦੀ ਗੱਲ ਕਰੀਏ, ਭਾਈ ਲਾਲੋ ਜੀ ਦਾ ਜ਼ਿਕਰ ਹੈ, ਭਾਈ ਮਨਸੁਖ ਜੀ ਦਾ ਜ਼ਿਕਰ ਹੈ, ਭਾਈ ਭਗੀਰਥ ਜੀ ਦਾ ਜ਼ਿਕਰ ਹੈ। ਕਿੰਨੇ ਐਸੇ ਗੁਰਸਿੱਖ ਮਰਜੀਵੜੇ ਗੁਰੂ ਨਾਲ ਪ੍ਰੇਮ ਕਰਨ ਵਾਲੇ, ਉਹਨਾਂ ਦੇ ਕਿਰਤ, ਉਹਨਾਂ ਦੇ ਕਰਮ ਦੇਖੀਏ, ਉਹਨਾਂ ਦੇ ਕਰਮਾਂ ਦੇ ਵਿੱਚੋਂ ਰੱਬੀ ਇਬਾਦਤ ਦੇ ਦਰਸ਼ਨ ਹੁੰਦੇ ਨੇ। ਹੁਣ ਕਿਰਤ ਇੱਕ ਪਾਸੇ ਤਾਂ ਮਲਕ ਭਾਗੋ ਜਿਹੜੇ ਕੰਮੇ ਪਿਆ, ਉਹ ਵੀ ਕਹਿੰਦਾ ਮੈਂ ਕਿਰਤ ਕਰਦਾ, ਤੇ ਇੱਕ ਪਾਸੇ ਭਾਈ ਲਾਲੋ ਹੈ, ਉਹ ਵੀ ਕਹਿੰਦਾ ਮੈਂ ਕਿਰਤ ਕਰਦਾ। ਹੁਣ ਦੋਨਾਂ ਦੀ ਕਿਰਤ ਦੇ ਵਿੱਚ, ਕਰਮ ਦੇ ਵਿੱਚ ਇੱਕ ਫਰਕ ਹੈ। ਇੱਕ ਉਹ ਹੈ ਜਿਹੜਾ ਦੂਜਿਆਂ ਦੀ ਬਰਬਾਦੀ ਕਰਕੇ ਆਪਣੀ ਆਬਾਦੀ ਦੇ ਲਈ ਧਨ ਲੈ ਕੇ ਆਉਂਦਾ ਆ, ਇੱਕ ਉਹ ਹੈ ਜਿਹੜਾ ਦੂਜਿਆਂ ਦੀ ਬਰਬਾਦੀ ਨਹੀਂ ਕਰਦਾ, ਪਰ ਆਪ ਆਪਣੇ ਆਪ ਮੁਹਾਰੇ ਕਿਰਤ ਕਰਦਿਆਂ ਕਰਦਿਆਂ ਕਰਮ ਐਸੇ ਕਰ ਰਿਹਾ ਜਿਹਦੇ ਨਾਲ ਕਿਸੇ ਦੂਜੇ ਨੂੰ ਤੇ ਖੁਦ ਨੂੰ ਕੋਈ ਨੁਕਸਾਨ ਨਹੀਂ ਹੋ ਰਿਹਾ। ਤੇ ਕਿਰਤ ਇਹਨੂੰ ਕਿਹਾ ਜਾਂਦਾ ਆ। ਕਿਰਤ ਇਹਨੂੰ ਕਿਹਾ ਜਾਂਦਾ ਵੀ ਕਿਸੇ ਦੂਜੇ ਦਾ ਕੋਈ ਜਿਹੜਾ ਹੈ ਉਹਦੀ ਬਰਬਾਦੀ ਦਾ ਕਾਰਨ ਨਾ ਬਣੇ ਤੇਰਾ ਕਰਮ। ਕਹਿ ਲਈਏ ਵੀ ਦੂਜੇ ਦਾ ਨੁਕਸਾਨ ਨਾ ਹੋਵੇ, ਤੇਰਾ ਲਾਭ ਹੋਵੇ, ਤੇ ਮਾਲਕ ਨੇ ਕਿਹਾ ਇਦਾਂ ਦਾ ਕਰਮ ਕਰ, ਇਦਾਂ ਦੀ ਕਿਰਤ ਹੋਣੀ ਚਾਹੀਦੀ ਹੈ।
ਜਿਹਨੂੰ ਸਾਹਿਬ ਨੇ ਕਿਹਾ ਅਨਦਿਨ ਸੁਕ੍ਰਿਤ ਕਰੀਏ। ਉਹਦੇ ਤੋਂ ਪਹਿਲਾਂ ਸੰਤੋ RAM ਨਾਮ ਨਿਸਤਰੀਐ, ਫਿਰ ਕਿਹਾ ਊਠਤ ਬੈਠਤ ਹਰ ਹਰ ਧਿਆਈਐ। ਜੇ ਮੈਂ ਭੁੱਲਦਾ ਨਾ ਆਵਾਂ, ਗੁਰੂ ਅਮਰਦਾਸ ਸਾਹਿਬ ਜੀ ਦੇ ਇਹ ਰੱਬੀ ਬਚਨ ਨੇ, ਸੰਤੋ RAM ਨਾਮ ਨਿਸਤਰੀਐ, ਊਠਤ ਬੈਠਤ ਹਰ ਹਰ ਧਿਆਈਐ। ਪਹਿਲਾ ਕਰਮ ਹੈ ਉੱਠਦਿਆਂ ਬਹਿੰਦਿਆਂ ਤੈਨੂੰ ਸਾਈਂ ਚੇਤੇ ਰਵੇ, ਫਿਰ ਉਹਦੇ ਤੋਂ ਬਾਅਦ ਅਨਦਿਨ ਸੁਕ੍ਰਿਤ ਕਰੀਏ, ਦਿਨ ਪ੍ਰਤੀ ਦਿਨ ਚੰਗੀ ਕਿਰਤ ਜਿਹੜੀ ਹੈ ਉਹ ਆਪਣੇ ਜੀਵਨ ਦੇ ਵਿੱਚ ਕਰ। ਇੱਕ ਕਿਰਤ ਜਿਹੜੀ ਹੈ ਸਾਨੂੰ ਦੁਨਿਆਵੀ ਤੌਰ ਤੇ ਧਨ ਬਖਸ਼ਦੀ ਹੈ, ਜਿਸ ਧਨ ਦੇ ਨਾਲ ਸਾਡੇ ਜੀਵਨ ਦਾ ਨਿਰਵਾਹ ਚੱਲਦਾ ਆ, ਗੁਜ਼ਰਾਨ ਚੱਲਦਾ ਆ। ਇੱਕ ਕਿਰਤ ਜਿਹੜੀ ਹੈ ਸਾਡੇ ਆਤਮਿਕ ਖਜ਼ਾਨੇ ਦੇ ਵਿੱਚ ਵਾਧਾ ਕਰਦੀ ਹੈ, ਉਹ ਕਿਰਤ ਹੈ ਜੀ ਨਾਮ ਜਪਣ ਦੀ, ਉਹ ਕਿਰਤ ਹੈ ਰੱਬੀ ਸਿਫਤ ਸਲਾਹ ਦੀ, ਉਹ ਕਿਰਤ ਹੈ ਰੱਬ ਦੇ ਘਰ ਦੀਆਂ ਬਾਤਾਂ ਦੀ, ਉਹ ਕਿਰਤ ਹੈ ਰੱਬ ਦੇ ਘਰ ਦੀਆਂ ਵਡਿਆਈਆਂ ਦੀ। ਸਾਹਿਬ ਨੇ ਕਿਹਾ ਜਿਨ੍ਹਾਂ ਨੇ ਇਹ ਕਿਰਤ ਕੀਤੀ, ਸਾਹਿਬ ਨੇ ਕਿਹਾ ਉਹਨਾਂ ਦਾ ਪਾਰ ਉਤਾਰਾ ਹੈ। ਗੁਰਦੇਵ ਗੁਰੂ ਤੇ ਗੁਰੂ ਅਰਜਨ ਸਾਹਿਬ ਜੀ ਦੇ ਉਹ ਬਚਨ, ਪੂਤਾ ਮਾਤਾ ਕੀ ਆਸੀਸ ਨਿਮਖ ਨਾ ਵਿਸਰਾ ਤੁਮ ਕੋ, ਹਰ ਹਰ ਸਦਾ ਭਜੋ ਜਗਦੀਸ਼। ਉੱਥੇ ਉੱਦਮ ਹੈ, ਉੱਦਮ ਕਰੋ ਉਠ ਨੀਤ ਦੀ ਗੱਲ ਹੈ ਉੱਥੇ। ਉਹ ਨਿਤ ਉੱਠ ਕੇ ਉੱਦਮ ਕਰਨ ਦਾ ਭਾਵ ਇਹੀ ਹੈ ਵੀ ਤੇਰੇ ਜੀਵਨ ਵਿੱਚ ਸਿਫਤ ਸਲਾਹ ਅਕਾਲ ਦੀ ਹੋਵੇ। ਉਸ ਕਿਰਤ ਸਿਫਤ ਸਲਾਹ ਦੇ ਨਾਲ ਜਿੱਥੇ ਉਸ ਪਰਮੇਸ਼ਰ ਦੀ ਕੀਰਤੀ ਕਰਦਾ ਆ, ਉੱਥੇ ਦੁਨਿਆਵੀ ਤੌਰ ਤੇ ਕਿਰਤ ਉਹ ਹੋਵੇ ਜਿਹੜੀ ਕਿਰਤ ਤੇਰੇ ਜੀਵਨ ਦਾ ਨਿਰਵਾਹ ਕਰ ਰਹੀ ਹੈ। ਹੁਣ ਪਹਿਲਾ ਸਿਧਾਂਤ ਹੈ ਕਿਰਤ ਕਰੋ, ਦੂਜੇ ਨੰਬਰ ਤੇ ਹੈ ਵੰਡ ਛਕੋ। ਹੁਣ ਕਿਹੜੀ ਗੱਲ ਆਪਾਂ ਆਪ ਵਿਚਾਰਨੀ ਹੈ ਅੱਜ, ਉਹਦਾ ਜਿਹੜਾ ਥੰਮ ਹੈ ਉਹ ਥੰਮ ਇਹੀ ਹੈ, ਉਹਦੀ ਨੀਂਹ ਹੈ ਜਿਹੜੀ ਉਹ ਇਹੀ ਹੈ, ਤਿੰਨ ਸਿਧਾਂਤ। ਦੂਜੇ ਨੰਬਰ ਤੇ ਵੰਡ ਛਕੋ। ਸਾਹਿਬ ਨੇ ਕਿਹਾ ਤੂੰ ਧਨ ਇਕੱਤਰ ਕਰ ਲਿਆ, ਤੂੰ ਮਿਹਨਤ ਕੀਤੀ, ਦਿਨ ਰਾਤ ਇੱਕ ਕੀਤਾ, ਤੇਰੇ ਪਾਸ ਧਨ ਹੈ। ਹੁਣ ਉਸ ਧਨ ਦਾ ਦਸਵਾਂ ਹਿੱਸਾ ਜਿਹਨੂੰ ਦਸਵੰਧ ਕਹਿੰਦੇ ਨੇ, ਧਰਮ ਗ੍ਰੰਥਾਂ ਨੂੰ ਪੜ੍ਹ ਲਈਏ, ਅਨਮਤ ਦੇ ਮਜ਼ਹਬ ਦੇ ਗ੍ਰੰਥਾਂ ਨੂੰ ਪੜ੍ਹ ਲਈਏ, ਤੇ ਸੱਚ ਇਹ ਦਸਵੰਧ ਦੀ ਰੀਤ ਪਾਤਸ਼ਾਹ ਦੇ ਵੱਲੋਂ ਚਲਾਈ ਗਈ। ਇਹਦੇ ਤੋਂ ਭਾਵ ਹੈ ਵੰਡ ਛਕੋ ਵੀ ਜਿਹੜਾ ਤੇਰੇ ਕੋਲੇ ਹੈ ਉਹਦਾ ਦਸਵਾਂ ਹਿੱਸਾ ਧਰਮ ਦੇ, ਸਮਾਜ ਦੇ ਕਾਰਜਾਂ ਦੇ ਲੇਖੇ ਵਿੱਚ ਲਾ ਦੇ। ਇਹ ਹੈ ਵੰਡ ਛਕੋ। ਹੁਣ ਜਿਹਨੇ ਸੁਚੱਜੇ ਢੰਗ ਦੇ ਨਾਲ ਧਨ ਕਮਾਇਆ ਆ ਤੇ ਉਹ ਆਪਣੇ ਧਨ ਵਿੱਚੋਂ ਦਸਵਾਂ ਹਿੱਸਾ ਜੇ ਕੱਢੇ ਤਾਂ ਉਹ ਪ੍ਰਵਾਨ ਹੈ। ਹਾਂ, ਜਿਹਨੇ ਦੂਜਿਆਂ ਦੀ ਬਰਬਾਦੀ ਦੇ ਲਈ ਧਨ ਕਮਾਇਆ ਕਰਕੇ ਕਮਾਇਆ ਆ, ਉਹਦੇ ਵਿੱਚੋਂ ਜੇ ਦਸਵਾਂ ਹਿੱਸਾ ਕੱਢਦਾ ਆ, ਸੱਚ ਹੈ ਐਸਾ ਧਨ ਗੁਰੂ ਨਾਨਕ ਦੇ ਘਰ ਕਦੇ ਪ੍ਰਵਾਨ ਨਹੀਂ ਹੁੰਦਾ। ਮਲਕ ਭਾਗੋ ਦੇ ਵੱਲ ਕਦੇ ਦੇਖੀਏ, ਉਹ ਕੌਣ ਹੈ ਉਹ ਸੱਜਣ? ਮਲਕ ਭਾਗੋ ਉਹ ਹੈ ਜਿਹਦੀ ਇੱਕ ਤਸਵੀਰ ਵੀ ਸਾਡੇ ਸਾਹਮਣੇ ਆਈ ਹੈ, ਕਹਿਣ ਜਿਹੜੀ ਦੁੱਧ ਤੇ ਲਹੂ ਵਾਲੀ ਹੈ, ਉਹ ਤਸਵੀਰ ਵੀ ਸਾਡੇ ਸਾਹਮਣੇ ਆਈ ਹੈ। ਇੱਕ ਸਮਝਾਇਆ ਗਿਆ ਆ ਵੀ ਦੇਖੋ, ਆਹ ਇੱਕ ਪਾਸੇ ਲੋਕਾਂ ਦਾ ਖੂਨ ਪੀ ਕੇ ਘਰ ਵਿੱਚ ਲਿਆਂਦੇ ਧਨ ਦੇ ਨਾਲ ਬ੍ਰਹਮ ਭੋਜ ਕਰਦਾ ਆ ਤੇ ਇੱਕ ਆਪਣੀ ਮਿਹਨਤ ਦੇ ਨਾਲ ਕਮਾ ਕੇ ਧਨ ਘਰ ਲਿਆਉਂਦਾ ਆ। ਘਰ ਵਿੱਚ ਲਿਆ ਕੇ ਸਾਹਿਬ ਨੇ ਕਿਹਾ, ਨਾਲੇ ਆਪ ਛਕਦਾ ਆ ਤੇ ਨਾਲੇ ਸੰਸਾਰੀਆਂ ਨੂੰ ਛਕਾਉਂਦਾ ਹੈ। ਹੁਣ ਇਹ ਵੰਡ ਕੇ ਛਕਣ ਦੀ ਤੀਜੇ ਨੰਬਰ ਤੇ ਜਿਹੜੀ ਗੱਲ ਹੈ, ਉਹ ਨਾਮ ਜਪੋ ਦੀ। ਕਰਣੋ ਹੁਤੋ ਸੁ ਨਾ ਕੀਓ। ਆਹ ਤਿੰਨ ਕਰਮ ਤੂੰ ਕਰਨੇ ਸੀ, ਮਾਲਕ ਨੇ ਕਿਹਾ ਤਿੰਨਾਂ ਤੋਂ ਹੀ ਤੂੰ ਸੱਖਣਾ ਰਹਿ ਗਿਆ। ਇਹ ਤਿੰਨੋਂ ਕਰਮ ਤੂੰ ਨਹੀਂ ਜੇ ਕੀਤੇ। ਤੀਜਾ ਹੈ ਨਾਮ ਜਪੋ। ਗੁਰਦੇਵ ਨੇ ਕਿਹਾ, ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਫਿਰ ਕਿਹਾ, ਕਿਆ ਤੂੰ ਸੋਇਆ, ਜਾਗ ਇਆਨਾ। ਜੇ ਸੁੱਤੇ ਪਏ ਆ ਤਾਂ ਹੀ ਭਗਤ ਰਵਿਦਾਸ ਜੀ ਨੇ ਇਹ ਬਚਨ ਕੀਤੇ ਨਾ, ਜੇ ਸੁੱਤੇ ਪਏ ਆ ਤਾਂ ਹੀ ਸਾਹਿਬ ਨੇ ਕਿਹਾ ਤੂੰ ਸੋਇਆ, ਜਾਗ ਇਆਨਾ। ਉਹ ਜਾਗ ਸੁਚੇਤੋ। ਸਾਹਿਬ ਨੇ ਕਿਹਾ, ਤੈ ਜੀਵਨ ਜਗ ਸੱਚ ਕਰ ਜਾਣਾ। ਆਹ ਤੇਰਾ ਜਿਹੜਾ ਜੀਵਨ ਹੈ, ਤੂੰ ਇਹਨੂੰ ਸਦੀਵ ਸੱਚ ਕਰਕੇ ਮੰਨ ਲਿਆ, ਪਰ ਇਹ ਸਦੀਵ ਸੱਚ ਨਹੀਂ ਹੈ, ਕਿਉਂਕਿ ਜੋ ਉਪਜਿਓ ਸੋ ਬਿਨਸ ਹੈ, ਪਰਉ ਆਜ ਕੇ ਕਾਲ। ਨਾਨਕ ਹਰ ਗੁਣ ਗਾਏ ਲੈ, ਛਾਡ ਸਗਲ ਜੰਜਾਲ। ਆਹ ਹਰ ਗੁਣ ਗਾਏ ਲੈ ਸਾਡੇ ਨਾਮ ਜਪੋ ਦੇ ਵਿੱਚ ਆਉਂਦਾ ਆ। ਨਿਤ ਉਠ ਗਾਵੋ ਪ੍ਰਭ ਕੀ ਬਾਣੀ, ਇਹ ਸਾਡੇ ਨਾਮ ਜਪੋ ਵਿੱਚ ਆਉਂਦਾ ਹੈ। ਇਹ ਸਾਡੇ ਨਾਮ ਜਪੋ ਵਿੱਚ ਆਉਂਦਾ ਹੈ। ਤੇ ਕਈ ਵਾਰ ਆਪ ਮੁਹਾਰੇ ਐਦਾਂ ਦੇ ਬਚਨ, ਐਦਾਂ ਦੀਆਂ ਵਿਚਾਰਾਂ ਸਾਡੇ ਸਾਹਮਣੇ ਰੱਖਣ ਵਾਲੇ ਵੀ ਸਾਨੂੰ ਕੀ ਲੋੜ ਹੈ ਅੰਮ੍ਰਿਤ ਵੇਲੇ ਉੱਠ ਕੇ ਭਗਤੀ ਕਰਨ ਦੀ, ਸਾਨੂੰ ਕੀ ਲੋੜ ਹੈ ਅੰਮ੍ਰਿਤ ਵੇਲੇ ਨਿਤਨੇਮ ਕਰਨ ਦੀ, ਸਾਨੂੰ ਕੀ ਲੋੜ ਹੈ ਸ਼ਾਮ ਦੇ ਵੇਲੇ ਸੋਧਰ ਦੀ ਬਾਣੀ ਪੜ੍ਹਨ ਦੀ, ਅਸੀਂ ਦਿਨ ਵੇਲੇ ਜਿਹੜੇ ਕਰਮ ਚੰਗੇ ਕਰਦੇ ਹਾਂ। ਪਰ ਮਾਲਕ ਦੀ ਪਾਵਨ ਬਾਣੀ ਨੇ ਤਰਜੀਹ ਇਹ ਦਿੱਤੀ ਹੈ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਕਰਮੀ ਆਵੇ ਕਪੜਾ ਨਦਰੀ ਮੁਖ ਦੁਆਰ। ਵੀ ਬੰਦਿਆ ਨੇਮ ਵੀ ਹੋਵੇ ਤੇ ਨੇਮ ਦੇ ਨਾਲ ਸੰਸਾਰੀ ਕਰਮ ਵੀ ਹੋਣ, ਉਹ ਤਾਂ ਸਭ ਸੋਭਦੇ ਨੇ, ਜੇ ਨਹੀਂ ਆ ਤਾਂ ਲਾਭ ਕੋਈ ਨਹੀਂ ਹੈ। ਸਾਹਿਬ ਨੇ ਕਿਹਾ, ਫਿਰ ਫਾਇਦਾ ਕੋਈ ਨਹੀਂ। ਹੁਣ ਗੁਰਦੇਵ ਦੇ ਇਹ ਤਿੰਨ ਸਿਧਾਂਤ, ਇਹਨਾਂ ਬਾਰੇ ਆਪਾਂ ਵਿਚਾਰ ਕੀਤੀ। ਹੁਣ ਬੰਦਾ ਆਇਆ ਕੀ ਕਰਨ ਹੈ ਸੰਸਾਰ ਵਿੱਚ? ਦੁਨੀ ਸੁਹਾਵੇ ਬਾਗ ਦੀ ਜੇ ਗੱਲ ਕਰੀਏ, ਸੰਸਾਰ ਦੇ ਵਿੱਚ ਕੋਈ ਵੀ ਚੀਜ਼ ਬੇਫਾਲਤੂ ਦੀ ਨਹੀਂ ਹੈ। ਇਸ ਸੰਸਾਰ ਦੇ ਅੰਦਰ ਵਾਧੂ ਦਾ ਕੁਝ ਵੀ ਨਹੀਂ ਹੈ। ਹਰ ਇੱਕ ਚੀਜ਼ ਦਾ ਕੋਈ ਨਾ ਕੋਈ ਕਾਰਨ ਹੈ, ਮੋਟਿਵ ਹੈ। ਸੂਰਜ ਰੌਸ਼ਨੀ ਦਿੰਦਾ ਆ, ਉਹਦਾ ਇਹ ਕਾਰਨ ਹੈ, ਤੇ ਚੰਦਰਮਾ ਰਾਤ ਹਨੇਰੀ ਦੇ ਵਿੱਚ ਸਕੂਨ ਦਿੰਦਾ ਆ, ਉਹਦਾ ਇਹ ਮੋਟਿਵ ਹੈ।
ਇਹ ਚੰਦ ਤਾਰੇ ਜਿਹੜੇ ਨੇ ਇਸ ਰਮਣੀਕ ਕੁਦਰਤ ਨੂੰ ਸੁੰਦਰ ਬਣਾਉਂਦੇ ਨੇ, ਉਹਨਾਂ ਦਾ ਕਾਰਨ ਇਹ ਹੈ। ਜੇ ਪਸ਼ੂ ਪੰਛੀਆਂ ਦੀ ਗੱਲ ਕਰੀਏ, ਇਹ ਵੀ ਕਿਸੇ ਨਾ ਕਿਸੇ ਕਾਰਨ ਕਰਕੇ ਨੇ। ਜੇ ਦਰਖਤਾਂ ਦੀ ਗੱਲ ਕਰੀਏ, ਬਨਸਪਤੀ ਦੀ ਗੱਲ ਕਰੀਏ, ਇਹਨਾਂ ਦਾ ਵੀ ਕੋਈ ਕਾਰਨ ਹੈ, ਇਹਨਾਂ ਦਾ ਵੀ ਕੋਈ ਕਾਰਨ ਹੈ। ਹਵਾ, ਅੱਗ ਹੈ, ਧਰਤੀ ਹੈ, ਜੋ ਵੀ ਹੈ ਇਸ ਸੰਸਾਰ ਦੇ ਅੰਦਰ, ਹਰ ਇੱਕ ਚੀਜ਼ ਦਾ ਕੋਈ ਮੋਟਿਵ ਹੈ, ਕੋਈ ਕਾਰਨ ਹੈ। ਇਸ ਕਾਰਨ ਕਰਕੇ ਪੈਦਾ ਹੋਏ ਨੇ। ਤੇ ਜਦੋਂ ਬੰਦੇ ਦੀ ਗੱਲ ਆਈ ਤੇ ਇਹਦਾ ਵੀ ਇੱਕ ਕਾਰਨ ਹੈ ਸੰਸਾਰ ਵਿੱਚ ਆਉਣ ਦਾ। ਇਹ ਖਿੜਿਆ ਹੱਬ ਸੰਸਾਰ ਤੋਂ, ਜਿਹੜਾ ਸੰਸਾਰ ਖਿੜਿਆ ਹੋਇਆ ਨਾ, ਆਹ ਰਮਣੀਕ ਜਿਹੜੀ ਥਾਂ, ਜਿਸ ਜਗ੍ਹਾ ਦੇ ਉੱਤੇ ਅਸੀਂ ਆ, ਗੁਰਦੇਵ ਨੇ ਕਿਹਾ ਇਹਦੀ ਸੁੰਦਰਤਾ ਨੂੰ ਕਾਇਮ ਰੱਖਣਾ, ਇਹਦੀ ਸੁੰਦਰਤਾ ਨੂੰ ਬਰਕਰਾਰ ਰੱਖਣਾ, ਉਹ ਬੰਦਿਆ ਤੇਰੇ ਹਿੱਸੇ ਆਇਆ ਆ। ਇਹਨੂੰ ਸ਼ੋਭਨੀਕ ਬਣਾਉਣਾ ਇਹ ਤੇਰੇ ਹਿੱਸੇ ਆਇਆ। ਆਹ ਜਿਹੜਾ ਦੁਨੀ ਸੁਹਾਵਾ ਬਾਗ ਹੈ ਨਾ, ਜਿਹਦੇ ਵਿੱਚ ਰਾਤੀ ਰੁੱਤੀ ਥਿਤੀ ਵਾਰ, ਪਵਨ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ, ਤਿਸ ਵਿੱਚ ਜੀ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ। ਹੁਣ ਆਹ ਸਭ ਕੁਝ ਤੋਂ ਬਾਅਦ ਇੱਕ ਗੱਲ ਗੁਰਦੇਵ ਨੇ ਕੀਤੀ ਹੈ, ਉਹ ਹੈ ਕਰਮੀ ਕਰਮੀ ਹੋਏ ਵਿਚਾਰ। ਹੁਣ ਉੱਥੇ ਬੰਦੇ ਦੇ ਹੀ ਕਰਮ ਦੇਖੇ ਜਾਣਗੇ। ਸੰਸਾਰ ਵਿੱਚ ਪਸ਼ੂ ਪੰਛੀ ਜੋ ਵੀ ਅਨਿੰਨ ਨੇ, ਵਧੀਕ ਨੇ, ਉਹਨਾਂ ਦੀ ਗੱਲ ਕਿਤੇ ਨਹੀਂ ਹੈ, ਬੰਦੇ ਦੇ ਕਰਮਾਂ ਦੀ ਗੱਲ ਹੈ। ਜੇ ਬੰਦਾ ਕਰਮ ਸੋਹਣੇ ਕਰੇਗਾ, ਸੋਹਣੇ ਸਮਾਜ ਨੂੰ ਸਿਰਜੇਗਾ, ਸੋਹਣੀ ਧਰਤੀ ਨੂੰ ਸਿਰਜੇਗਾ। ਜੇ ਬੰਦੇ ਦੇ ਕਰਮ ਮਾੜੇ ਨੇ, ਸਾਹਿਬ ਨੇ ਕਿਹਾ ਫਿਰ ਇਹ ਜਿਹੜਾ ਆ ਕਦੇ ਸੰਸਾਰ ਨੂੰ ਸ਼ੋਭਨੀਕ ਸੁੰਦਰ ਨਹੀਂ ਬਣਾ ਸਕਦਾ, ਇਹ ਸੋਹਣੇ ਸਮਾਜ ਦੀ ਸਿਰਜਣਾ ਦਾ ਕਾਰਨ ਨਹੀਂ ਬਣ ਸਕਦਾ। ਬੰਦੇ ਦੇ ਜਨਮ ਦੀ ਗੱਲ ਕਰਦਿਆਂ ਮਾਲਕ ਦੀ ਬਾਣੀ ਨੇ ਇਹ ਕਿਹਾ, ਸੰਸਾਰ ਵਿੱਚ ਤੂੰ ਆਇਆ ਆ, ਇਸ ਸਮਾਜ, ਸੋਹਣੇ ਸਮਾਜ ਦਾ ਇੱਕ ਦ੍ਰਿਸ਼ ਤੂੰ ਪੈਦਾ ਕਰਨਾ ਆ। ਪਰ ਜਿੰਨਾ ਇਸ ਧਰਤੀ ਦੇ ਉੱਤੇ ਅੱਜ ਬੰਦਾ ਕਰਪਟ ਹੋ ਚੁੱਕਿਆ ਨਾ, ਓਨਾ ਕੋਈ ਦੂਜਾ ਤੀਜਾ ਹੋਰ ਕੋਈ ਨਹੀਂ ਹੈ। ਪਸ਼ੂ ਪੰਛੀ ਕਦੇ ਦੇਖੇ ਕਿਸੇ ਆਲ੍ਹਣੇ ਦੇ ਉੱਤੇ ਪੰਛੀ ਲੜਦੇ ਹੋਣ ਆਪਸ ਦੇ ਵਿੱਚ, ਵੀ ਤੇਰਾ ਆਲ੍ਹਣਾ ਵੱਡਾ ਮੇਰਾ ਛੋਟਾ, ਮੇਰਾ ਵੱਡਾ ਤੇਰਾ ਛੋਟਾ, ਕਦੇ ਦੇਖੇ ਲੜਦੇ? ਕਦੇ ਨਹੀਂ। ਉਹਨਾਂ ਨੂੰ ਪਤਾ ਆ, ਆਹ ਦਰਖਤ ਦੀ ਟਹਿਣੀ ਤੇ ਅੱਜ ਸਾਡਾ ਆ, ਕੱਲ੍ਹ ਕਿਸੇ ਦੂਜੇ ਦਾ ਹੋਵੇਗਾ, ਅਸੀਂ ਉੱਡ ਚਲੇ ਜਾਣਾ। ਤੇ ਇਹ ਗੱਲ ਨੂੰ ਜੇ ਅਸੀਂ ਸਮਝਾਂਗੇ, ਫਿਰ ਸੱਚ ਹੈ ਭਰਾਵਾਂ ਦੇ ਵਿੱਚ ਲੜਾਈ ਕਦੇ ਨਹੀਂ ਜੀ ਹੋਵੇਗੀ, ਧਨ ਕਰਕੇ, ਪੈਸੇ ਕਰਕੇ, ਦੌਲਤ ਕਰਕੇ। ਕਿਉਂਕਿ ਗੁਰੂ ਗ੍ਰੰਥ ਸਾਹਿਬ ਨੂੰ ਜਿਨ੍ਹਾਂ ਪੜ੍ਹ ਲਿਆ, ਉਹਨਾਂ ਨੂੰ ਪਤਾ ਲੱਗ ਜਾਣਾ, ਖਸਮ ਮਰੈ ਤਉ ਨਾਰ ਨਾ ਰੋਵੈ, ਉਸ ਰਖਵਾਰੋ ਔਰੋ ਹੋਵੈ। ਉਹ ਬੰਦਿਆ, ਜਿਸ ਧਨ ਦਾ ਤੂੰ ਗਰਵ ਕਰਦਾ ਆ, ਮਾਲਕ ਨੇ ਕਿਹਾ ਇਹ ਨਾ ਤੇਰਾ ਹੋਇਆ ਤੇ ਨਾ ਤੇਰਿਆਂ ਦਾ ਹੋਇਆ, ਤੇ ਨਾ ਆਉਣ ਵਾਲੇ ਸਮੇਂ ਵਿੱਚ ਜਿਹੜੇ ਤੇਰੇ ਖੁਦ ਦੇ ਨੇ, ਇਹ ਨਾ ਉਹਨਾਂ ਦਾ ਹੋਣਾ, ਕਿਉਂਕਿ ਉਸ ਰਖਵਾਰੂ ਔਰੋ ਹੋਵੈ। ਇੱਕ ਸਰਕਲ ਹੈ ਮਾਇਆ ਦਾ, ਅੱਜ ਤੇਰੀ ਜੇਬ ਵਿੱਚ ਹੈ, ਕੱਲ੍ਹ ਦੂਜੇ ਦੀ ਜੇਬ ਵਿੱਚ ਹੋਵੇਗੀ। ਫਿਰ ਇਹਦਾ ਕਾਹਦਾ ਹੰਕਾਰ ਮਾਲਕ ਨੇ ਕਿਆ ਕੀਤਾ?
ਇਹਦਾ ਕਿਉਂ ਹੰਕਾਰ ਕਰਦਾ? ਕਿਉਂਕਿ ਅਗਲੀ ਗੱਲ ਇਹ ਆਉਣੀ ਹੈ ਸ਼ਲੋਕ ਵਿੱਚ, ਮਾਲਕ ਨੇ ਕਿਹਾ ਪਰਿਓ ਲੋਭ ਕੈ ਫੰਦ। ਬੰਦਾ ਲੋਭ ਦੇ ਵਿੱਚ ਪੈ ਕੇ, ਲੋਭ ਦੀ ਫਾਹੀ ਦੇ ਵਿੱਚ ਇਹਦਾ ਗਲਾ ਘੁੱਟਿਆ ਪਿਆ ਆ। ਲੋਭ ਦੇ ਵਿੱਚ ਪੈ ਕੇ ਇਹ ਕਈ ਦੂਜਿਆਂ ਦੇ ਘਰ ਉਜਾੜ ਚੁੱਕਿਆ ਲੋਭ ਕਰਕੇ। ਤੇ ਸੱਚ ਹੈ ਜੀ, ਲੋਭ ਬੰਦੇ ਦੀ ਜ਼ਿੰਦਗੀ ਵਿੱਚ ਕਦੋਂ ਕੰਮ ਕਰਦਾ ਹੈ? ਜਿੱਥੇ ਮਾਲਕ ਨੇ ਕਿਹਾ ਸੋਹਣੇ ਸਮਾਜ ਦੀ ਤੂੰ ਸਿਰਜਣਾ ਕਰਨੀ ਹੈ ਨਾ, ਉੱਥੇ ਗੁਰਦੇਵ ਨੇ ਕਿਹਾ ਬੰਦਿਆ ਤੇਰੇ ਗਲ ਦੇ ਵਿੱਚ ਲੋਭ ਦੀ ਫਾਹੀ ਹੈ। ਸੌਖਾ ਸਮਝਣ ਦੇ ਲਈ ਮੈਂ ਇੱਕ ਗੱਲ ਇਹ ਸਾਂਝੀ ਕਰਾਂ, ਇੱਕ ਬੰਦਾ ਜਿਹੜਾ ਹੈ ਥੋੜ੍ਹੀ ਭੂਮੀ ਦਾ ਮਾਲਕ ਹੈ, ਉਹਨੂੰ ਵਧੀਕ ਕਰਨ ਦੇ ਲਈ ਕਿਸੇ ਦੇ ਵੱਲੋਂ ਲਾਲਚ ਦੇ ਦਿੱਤਾ ਗਿਆ, ਤੂੰ ਫਲਾਣੇ ਰਾਜੇ ਦੇ ਕੋਲ ਜਾ, ਇਹ ਤੇਰੀ ਜ਼ਮੀਨ ਵੱਧ ਸਕਦੀ ਹੈ। ਰਾਜੇ ਦੇ ਕੋਲੇ ਗਿਆ, ਰਾਜੇ ਨੇ ਕਿਹਾ ਤੇਰੀ ਜ਼ਮੀਨ ਵੱਧ ਸਕਦੀ ਹੈ, ਪਰ ਇੱਕ ਕੰਮ ਕਰਨਾ ਪਵੇਗਾ ਤੈਨੂੰ, ਤੂੰ ਇੱਥੋਂ ਆਪਣੀ ਦੌੜ ਸ਼ੁਰੂ ਕਰ, ਕਿਤੇ ਦੂਰ ਜਾ ਆ ਤੇ ਸ਼ਾਮ ਦੇ ਸੂਰਜ ਦੇ ਢਲਦੇ ਸਮੇਂ ਤੱਕ ਤੂੰ ਵਾਪਸ ਇੱਥੇ ਪਹੁੰਚਣਾ ਹੈ। ਦੌੜੀ ਜਾਣਾ, ਜਿੰਨਾ ਦੂਰ ਤੱਕ ਜਾਏਗਾ ਉਨੀ ਜ਼ਮੀਨ ਤੇਰੀ ਹੈ, ਪਰ ਵਾਪਸ ਸੂਰਜ ਢਲਦੇ ਤੱਕ ਆਉਣਾ, ਇਹ ਮੇਰੀ ਸ਼ਰਤ ਹੈ, ਇਹ ਮੇਰੀ ਸ਼ਰਤ ਹੈ। ਹੁਣ ਉਹਨੇ ਇਸ ਸ਼ਰਤ ਨੂੰ ਮਨਜ਼ੂਰ ਕੀਤਾ ਵੀ ਠੀਕ ਹੈ, ਕਬੂਲ ਕੀਤਾ, ਮੈਂ ਤੇਰੀ ਸ਼ਰਤ ਨੂੰ ਅੱਖਾਂ ਦੇ ਓਹਲੇ ਨਹੀਂ ਕਰਾਂਗਾ, ਇਹਨੂੰ ਸੱਤ ਕਰਕੇ ਮੰਨਾਂਗਾ ਤੇ ਮੈਂ ਸੂਰਜ ਢਲਦੇ ਤੱਕ ਪਹੁੰਚ ਜਾਵਾਂਗਾ। ਉਹਨੇ ਰੇਸ ਦੌੜ ਜਿਹੜੀ ਸ਼ੁਰੂ ਕੀਤੀ, 2 ਕੁ ਏਕੜ ਤੱਕ ਗਿਆ। ਉਹਨੇ ਕਿਹਾ ਵੀ ਹੋਰ ਦੌੜ ਲਈਏ, ਦੌੜਦਾ ਗਿਆ, ਦੌੜ ਕਿਤੇ ਦੂਰ ਲੰਘ ਗਿਆ। ਤੇ ਹੁਣ ਇੱਕ ਮਨ ਅੰਦਰ ਖਿਆਲ ਆਇਆ ਵੀ ਰਾਜੇ ਨੇ ਇੱਕ ਸ਼ਰਤ ਵੀ ਰੱਖੀ ਹੈ ਵੀ ਸੂਰਜ ਢਲਦੇ ਤੱਕ ਵਾਪਸ ਆਉਣਾ ਹੈ। ਤੇ ਉਹ ਦੌੜਦਾ ਗਿਆ ਵੀ ਸੂਰਜ ਢਲਣ ਨੂੰ ਬੜਾ ਟਾਈਮ ਪਿਆ। ਜਦੋਂ ਉਹ ਵਾਪਸ ਯੂ ਟਰਨ ਲੈਂਦਾ, ਵਾਪਸ ਆਉਂਦੇ ਆਉਂਦੇ ਤੱਕ ਸੂਰਜ ਜਿਹੜਾ ਹੈ ਮੱਧਮ ਉਹ ਢਲ ਜਾਂਦਾ ਆ, ਪਰ ਇਹ ਹਜੇ ਅੱਧ ਵਿਚਕਾਰ ਹੀ ਤੁਰਿਆ ਫਿਰਦਾ ਆ। ਭਾਵ ਇਹ ਸੀ ਵੀ ਦੌੜ ਇੱਦਾਂ ਦੀ ਦੌੜਿਆ ਆ ਵੀ ਮੈਂ ਵਧੀਕ ਜ਼ਮੀਨ ਆਪਣੇ ਨਾਮ ਲਵਾ ਲਵਾਂਗਾ, ਪਰ ਲੋਭ ਵੱਸ ਹੋ ਕੇ ਇਹ ਭੁੱਲ ਗਿਆ ਵੀ ਜਿੰਨੀ ਦੂਰੀ ਮੈਂ ਤੈਅ ਕਰਨੀ ਹੈ ਉਨੀ ਵਾਪਸ ਵੀ ਮੈਂ ਪਰਤ ਕੇ ਉੱਥੇ ਹੀ ਪਹੁੰਚਣਾ ਆ। ਇਹ ਗੱਲ ਭੁੱਲ ਗਿਆ। ਤੇ ਇਸੇ ਤਰ੍ਹਾਂ ਬੰਦੇ ਦੀ ਦੌੜ ਹੈ, ਇੱਕ ਨੂੰ 100, 100 ਨੂੰ 1000, 1000 ਨੂੰ ਲੱਖਾਂ ਵਿੱਚ, ਲੱਖਾਂ ਨੂੰ ਕਰੋੜਾਂ ਵਿੱਚ ਬਦਲਣ ਦੀ ਤਾਂ ਇਹਦੀ ਇੱਕ ਦੌੜ ਹੈ। ਪਰ ਮਾਲਕ ਨੇ ਕਿਹਾ ਇਹਦੀ ਜਿਹੜੀ ਸ਼ੁਰੂਆਤ ਹੈ ਰੱਬੀ ਇਬਾਦਤ, ਮਾਲਕ ਨੇ ਕਿਹਾ ਇਹਨੇ ਉਹਨੂੰ ਭੁਲਾ ਦਿੱਤਾ। ਕਰਣੋ ਹੁਤੋ ਸੁ ਨਾ ਕੀਓ, ਪਰਿਓ ਲੋਭ ਕੈ ਫੰਦ। ਅਗਲੀ ਗੱਲ, ਨਾਨਕ ਸਮਿਓ ਰਮ ਗਇਓ। ਸਮਿਓ ਤੋਂ ਭਾਵ ਹੈ ਸਮਾਂ, ਰਮ ਗਇਓ ਤੋਂ ਭਾਵ ਹੈ ਬਤੀਤ ਹੋ ਗਿਆ।
ਜਿਹੜਾ ਤੈਨੂੰ ਸਮਾਂ ਮਿਲਿਆ ਸੀ, ਇਹੀ ਤੇਰੀ ਔਸਰ, ਇਹੀ ਤੇਰੀ ਵਰੀਆ ਦੀ ਗੱਲ ਹੈ, ਇਹੀ ਤੇਰਾ ਵਕਤ ਹੈ, ਸਮਾਂ ਹੈ। ਸਾਹਿਬ ਨੇ ਕਿਹਾ ਤੈਨੂੰ ਮਿਲਿਆ ਆ, ਕਿਉਂ ਬੇਫਜ਼ੂਲ ਦਾ ਇਹਨੂੰ ਬਤੀਤ ਕਰ ਰਿਹਾ? ਤੇਰਾ ਇੱਕ ਇੱਕ ਸਕਿੰਟ ਜਿਹੜਾ ਬੜਾ ਮਹੱਤਵ ਰੱਖਦਾ ਆ, ਇੱਕ ਇੱਕ ਪਲ ਤੇਰੀ ਜ਼ਿੰਦਗੀ ਦਾ ਬੜਾ ਮਹਾਤਮ ਰੱਖਦਾ ਤੇਰੇ ਜੀਵਨ 'ਚ। ਜਰ ਆਈ ਜੋਬਨ ਹਾਰਿਆ, ਇਹਨੇ ਲੰਘਦਾ ਜਾਣਾ ਇਹ ਵਕਤ ਨੇ। ਜੋ ਦਿਨ ਆਵੈ ਸੋ ਦਿਨ ਜਾਹੀ, ਕਰਨਾ ਕੂਚ ਰਹਨ ਥਿਰ ਨਾਹੀ। ਸੰਗ ਚਲਤ ਹੈ ਹਮ ਭੀ ਚਲਨਾ, ਦੂਰ ਗਵਨ ਸਿਰ ਉੱਪਰ ਮਰਨਾ। ਵਧੀਕ ਆਏ ਵਧੀਕ ਗਏ, ਜਿਸ ਆਸਨ ਹਮ ਬੈਠੇ ਕੇਤੇ ਬੈਸ ਗਏ। ਸਾਹਿਬ ਨੇ ਕਿਹਾ ਤੇਰੇ ਮਾਪੇ ਮਾਪਿਆਂ ਦੇ ਮਾਪੇ ਗਏ, ਅੱਜ ਤੂੰ ਬੈਠਾ। ਗੁਰਦੇਵ ਨੇ ਕਿਹਾ ਤੇਰੀ ਔਲਾਦ ਨੇ ਤੇਰੀ ਥਾਂ ਮੱਲ ਲੈਣੀ ਆ। ਤੇ ਗੁਰਦੇਵ ਨੇ ਉਹ ਇਸ਼ਾਰਾ ਕੀਤਾ, ਦੇਖੋ ਬੰਦਾ ਚੱਲਿਆ, ਚਹੁੰ ਜਣਿਆਂ ਦੇ ਕੰਨ, ਆ ਤੇਰੀ ਬਸ ਜਿਹੜੀ ਹੈ ਪਾਇਆ ਹੈ, ਆ ਤੇਰੀ ਹੋਂਦ ਹੈ। ਇੱਥੇ ਅਖੀਰ ਵਿੱਚ ਸਾਹਿਬ ਕਿਹਾ, ਨਾਨਕ ਸਮਿਓ ਲੰਘ ਗਇਓ, ਵਕਤ ਲੰਘ ਗਿਆ, ਬਤੀਤ ਹੋ ਗਿਆ। ਅਬ ਕਿਉ ਰੋਵਤ ਅੰਧ, ਹੁਣ ਅਗਿਆਨਤਾ ਬਸ ਹੋ ਕੇ ਕਿਉਂ ਰੋਂਦਾ ਪਿਆ ਆ? ਤੇ ਗੁਰੂ ਅਮਰਦਾਸ ਸਾਹਿਬ ਦਾ ਉਹ ਬੋਲ ਕਹਿ ਕੇ ਸਮਾਪਤੀ ਕਰਾਂ, ਜਿਹਦੇ ਵਿੱਚ ਸਾਹਿਬ ਸਾਨੂੰ ਰੋਜ਼ ਸੁਚੇਤ ਕਰਦੇ ਹੈ, ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛਤਾਈਐ। ਅਖੀਰ ਤੇਰੇ ਪੱਲੇ ਪਛਤਾਵਾ ਪਵੇ, ਉਹ ਕੰਮ ਨਾ ਕਰ। ਫਿਰ ਕਰਨਾ ਕੀ ਹੈ? ਜਿਸ ਕਾਰਜ ਨੇ, ਜਿਸ ਕਰਮ ਨੇ, ਜਿਹੜਾ ਤੂੰ ਜੇ ਕਰ ਲਵੇਂਗਾ, ਤੂੰ ਸਿਖਰੇ ਮੁਕਾਮ ਮੰਜ਼ਿਲ ਤੇ ਪਹੁੰਚੇਗਾ, ਤੇਰੀ ਮੰਜ਼ਿਲ ਤੇ ਪਹੁੰਚ ਕੇ ਪ੍ਰਵਾਨਗੀ ਹੈ। ਉਹ ਕਰਮ ਇਹ ਹੈ ਜਿਹਨੇ ਸਾਨੂੰ ਚੰਗੇ ਆਰੇ ਲਾਉਣਾ ਆ, ਕਿਰਤ ਵਿੱਚ ਲਾਉਣਾ ਆ, ਨਾਮ ਵਿੱਚ ਲਾਉਣਾ ਆ, ਵੰਡ ਕੇ ਛਕਣ ਦੀ ਭਾਵਨਾ ਜਿਹਨੇ ਸਾਡੇ ਅੰਦਰ ਭਾਵ ਜਿਹੜੀ ਇਹ ਪੈਦਾ ਕਰਨੀ ਹੈ, ਉਹ ਕਿੱਥੋਂ ਪੈਦਾ ਹੋਣੀ ਹੈ? ਸਤਿਗੁਰ ਕਾ ਉਪਦੇਸ਼ ਸੁਣ ਤੂੰ, ਹੋਵੈ ਤੇਰੇ ਨਾਲੀ। ਸਾਹਿਬ ਨੇ ਕਿਹਾ ਤੂੰ ਪ੍ਰਵਾਨ ਹੋ ਸਕਦਾ ਕਦੋਂ? ਜਦੋਂ ਗੁਰੂ ਦੇ ਉਪਦੇਸ਼ ਨੂੰ ਸੱਤ ਕਰਕੇ ਸੁਣੇਗਾ, ਮੰਨੇਗਾ। ਜੇ ਬਾਬਾ ਅਮਰਦਾਸ ਗੁਰੂ ਨਾਨਕ ਦੇ ਘਰ ਦਾ ਸ਼ਬਦ ਪੜ੍ਹ ਕੇ, ਵਿਚਾਰ ਕੇ, ਸੇਵਾ ਕਮਾ ਕੇ, ਗੁਰੂ ਦੇ ਘਰ ਦੀ ਘਾਲਣਾ ਕਰਕੇ, ਕਮਾਈ ਕਰਕੇ ਗੁਰੂ ਪਦ ਨੂੰ ਹਾਸਲ ਕਰ ਸਕਦਾ ਆ, ਤੇ ਸੱਚ ਸਾਡੀ ਝੋਲੀ ਤਾਂ ਮਾਲਕ ਨੇ 1 ਤੋਂ ਲੈ ਕੇ 1430 ਤੱਕ ਦਾ ਖਜ਼ਾਨਾ ਸਾਡੀ ਝੋਲੀ ਪਾਇਆ। ਮਾਲਕ ਨੇ ਕਿਹਾ ਇਹਨੂੰ ਪੜ੍ਹ, ਇਹਨੂੰ ਸੁਣ, ਇਹਨੂੰ ਕਮਾ, ਇਹਨੂੰ ਵਿਚਾਰ, ਤੂੰ ਨਿਹਾਲ ਹੋਵੇਂਗਾ, ਤੇਰੀ ਪ੍ਰਵਾਨਗੀ ਹੈ। ਭਗਤ ਭੰਡਾਰ ਗੁਰਬਾਣੀ ਲਾਲ, ਗਾਵਤ ਸੁਨਤ ਕਮਾਵਤ ਨਿਹਾਲ। ਆ ਭਗਤੀ ਦਾ ਖਜ਼ਾਨਾ ਕੀਮਤੀ ਹੀਰਿਆਂ ਤੋਂ ਉੱਤਮ ਗੁਰ ਸ਼ਬਦ ਹੈ, ਇਹਨੂੰ ਗਾ, ਗਾਵਤ ਸੁਨਤ, ਇਹਨੂੰ ਸੁਣ, ਕਮਾਵਤ, ਇਹਦੀ ਕਮਾਈ ਕਰ। ਜਿੱਦਣ ਤਿੰਨ ਪੱਖ ਜੀਵਨ ਚ ਹੋਣਗੇ, ਗਾਵੀਐ ਸੁਣੀਐ ਮਨ ਰਖੀਐ ਭਾਉ। ਫਿਰ ਸਾਹਿਬ ਨੇ ਕਿਹਾ ਦੁੱਖ ਪਰਹਰ ਸੁਖ ਘਰ ਲੈ ਜਾਏ। ਗੁਰਦੇਵ ਉੱਥੇ ਕਿਹਾ ਹੋ ਗਾਵਤ ਸੁਣਤ ਕਮਾਵਤ ਨਿਹਾਲ, ਤੂੰ ਨਿਹਾਲ ਹੋ ਜਾਵੇਂਗਾ। ਤੇਰੀ ਪ੍ਰਵਾਨਗੀ ਸਦੀਵ ਸੁੱਖ ਸਕੂਨ ਝੋਲੀ ਆਨੰਦ ਪਵੇਗਾ, ਤੇਰੇ ਜੀਵਨ 'ਚ ਸਹਿਜ ਹੋਵੇਗਾ, ਤੇਰੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸਤਿਗੁਰੂ ਕਿਰਪਾ ਕਰੇ। ਪਾਵਨ ਸ਼ਲੋਕ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਮਾਫੀ ਖੀਰ ਬਖਸ਼ੋ, ਅਸੀਸ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।